ਜਿੱਥੇ ਕਿ ਲਗਾਤਾਰ ਪੂਰੇ ਪੰਜਾਬ ਦੇ ਵਿੱਚ ਪਿਛਲੇ ਕਈ ਘੰਟਿਆਂ ਤੋਂ ਤੇਜ਼ ਬਾਰਿਸ਼ ਹੋ ਰਹੀ ਹੈ ਤੇ ਕਈ ਇਲਾਕਿਆਂ ਦੇ ਵਿੱਚ ਹੜ੍ਹ ਵਰਗੇ ਹਾਲਾਤ ਬਣੇ ਹੋਏ ਨੇ, ਉੱਥੇ ਹੀ ਜ਼ਿਲ੍ਹਾ Gurdaspur ਦੇ ਕਸਬਾ Kalanor ਤੋਂ BatalaRoad ਤੇ AmulMilkPlant ਵਾਲੀ ਗੱਡੀ, ਜੋ ਵੱਖ-ਵੱਖ ਡਿਸਟ੍ਰੀਬਿਊਟਰਸ ਤੋਂ ਦੁੱਧ ਇਕੱਠਾ ਕਰਨ ਲਈ ਜਦੋਂ ਬਟਾਲਾ ਤੋਂ Kalanor ਗਈ ਸਾਗਰ ਸਕੂਲ ਦੀ ਰੋਡ ਤੋਂ ਗੁਜ਼ਰ ਰਹੀ ਸੀ, ਤਾਂ ਇਸ ਰੋਡ ਤੇ ਲੱਗਿਆ ਸਫੈਦੇ ਦਾ ਦਰਖਤ ਗੱਡੀ ਤੇ ਆਣ ਡਿੱਗਿਆ। ਜਾਨੀ ਨੁਕਸਾਨ ਤਾਂ ਨਹੀਂ ਹੋਇਆ। ਫਿਲਹਾਲ ਡਰਾਈਵਰ ਸਮੇਤ ਦੋ ਜਣੇ ਇਸ ਗੱਡੀ ਦੇ ਵਿੱਚ ਸਵਾਰ ਸਨ, ਜਿਨ੍ਹਾਂ ਦੇ ਕੁਝ ਗੁੱਝੀਆਂ ਸੱਟਾਂ ਜ਼ਰੂਰ ਲੱਗੀਆਂ ਨੇ। 2 ਘੰਟੇ ਤੋਂ ਰੋਡ ਤੇ ਗੱਡੀ ਤੇ ਸਫੈਦੇ ਦਾ ਦਰਖਤ ਡਿੱਗਿਆ ਰਿਹਾ, ਪਰ ਕੋਈ ਵੀ ਪ੍ਰਸ਼ਾਸਨਿਕ ਕਰਮਚਾਰੀ ਜਾਂ ਕਿਸੇ ਵੀ ਵਿਭਾਗ ਦਾ ਕੋਈ ਵੀ ਕਰਮਚਾਰੀ ਮੌਕੇ ਤੇ ਨਹੀਂ ਪਹੁੰਚਿਆ।
ਹੈ ਜੀ ਸਕਦੇ।
ਇਹ ਭਾਜੀ ਬਟਾਲੇ ਤੋਂ ਆਈ ਜੇ, ਅਮੂਲ ਦੇ ਸੈਂਟਰ ਦੀ ਆ ਗੱਡੀ, ਅਮੂਲ ਦੇ ਸੈਂਟਰਾਂ ਤੋਂ ਦੁੱਧ ਚੁੱਕੀ ਦਾ ਜੇ ਤੇ ਆਪਣਾ ਇੱਧਰ ਹਰੀਮਾਬਾਦ ਪਿੰਡ ਉੱਥੇ ਜਾ ਰਹੇ ਸੀ ਤੇ ਪਤਾ ਨਹੀਂ ਲੱਗਾ ਕਿਹੜੇ ਵੇਲੇ ਸਫੈਦਾ ਆ ਕੇ ਉੱਤੇ ਡਿੱਗ ਪਿਆ ਜੇ।
ਕੀ ਲੱਗਦਾ ਵੀ ਜਿੱਦਾਂ ਸਫੈਦੇ ਡਿੱਗੇ ਨੇ, ਮਤਲਬ ਇਹ ਜੰਗਲਾਤ ਵਾਲਿਆਂ ਨੂੰ, ਮਤਲਬ ਜਿਹੜੇ ਡਿੱਗੇ ਟੇਢੇ ਹੋਏ ਨੇ, ਇਹਨਾਂ ਨੂੰ ਮਤਲਬ ਕੱਟ ਦੇਣੇ ਚਾਹੀਦੇ, ਮਤਲਬ ਇਹੋ ਜਿਹਾ ਜਿਹੜਾ ਆਮ ਲੋਕਾਂ ਨੂੰ ਨੁਕਸਾਨ ਨਾ ਹੋਵੇ?
ਇਹ ਚਾਹੀਦਾ ਭਾਜੀ ਜੰਗਲਾਤ ਵਾਲਿਆਂ ਨੂੰ ਵੇਖਣਾ ਚਾਹੀਦਾ। ਥੱਲੇ ਅੱਗ ਲਾ ਕੇ ਲੋਕਾਂ ਨੇ ਥੱਲਿਓਂ ਜੜ੍ਹਾਂ ਸਾੜੀਆਂ ਇਹਨਾਂ ਦੀਆਂ ਸਾਰੀਆਂ, ਹੈ ਨਹੀਂ ਕੁਛ ਵੀ ਇਹਨਾਂ ਦੇ, ਸੁੱਕੇ ਹੈਗੇ ਆ ਜਿਹੜੇ ਸੁੱਕੇ ਸਫੈਦੇ, ਇਹਨਾਂ ਨੂੰ ਕੱਟ ਦੇਣੇ ਚਾਹੀਦੇ, ਇਦਾਂ ਜਾਨੀ ਨੁਕਸਾਨ ਹੋ ਸਕਦਾ ਸੀ।
ਮਤਲਬ ਕਈ ਵਾਰੀ ਵੀ ਇੱਦਾਂ ਮਤਲਬ ਹਵਾ ਵੀ ਚਲੋ ਇੰਨੀ ਖਾਸ ਨਹੀਂ ਹੈਗੀ, ਪਰ ਇਹ ਜਿਹੜਾ ਮਤਲਬ ਕਈ ਵੇਖੋ ਟੇਢੇ ਅਜੇ ਵੀ ਆਹ ਰੋਡ ਦੇ ਉੱਤੇ ਕਾਫੀ ਟੇਢੇ ਸਫੈਦੇ ਨੇ। ਇਹ ਰੋਡ ਵੀ ਮੇਰੇ ਖਿਆਲ ਨਾਲ ਬਟਾਲਾ Kalanor ਨੂੰ ਲਿੰਕ ਕਰਦਾ ਵਾ ਤੇ ਕਾਫੀ ਜਿਹੜੀ ਇੱਥੋਂ ਆਵਾਜਾਈ ਹੈ।
ਹਾਂਜੀ,
ਕੀ ਲੱਗਦਾ ਨਹੀਂ ਵੀ ਇਹ ਪ੍ਰਸ਼ਾਸਨ ਜਿਹੜੀ ਅਣਗਹਿਲੀ ਕਰਨ ਡਿਆ ਬਹੁਤ ਵੱਡੀ?
ਇਹ ਤੇ ਭਾਜੀ ਬਹੁਤ ਵੱਡੀ ਅਣਗਹਿਲੀ ਹੋ ਰਹੀ ਆ ਇਦਾਂ। ਇਹਦੇ ਚਲੋ ਕੈਬਨ ਆ, ਕੁਝ ਸਾਡਾ ਟੈਂਕਰ ਨੇ ਬਚਾਅ ਕਰਤਾ ਸਾਡੇ ਕੈਬਨ ਦਾ, ਨਹੀਂ ਤੇ ਕੋਈ ਕਾਰ ਤੇ ਡਿੱਗਾ ਹੁੰਦਾ ਤੇ ਕੋਈ ਜਾਨੀ ਨੁਕਸਾਨ ਬਹੁਤ ਜ਼ਿਆਦਾ ਹੋਣਾ ਸੀ ਇਹਨਾਂ ਦਾ।
ਉਹੀ ਗੱਡੀ ਹੈਵੀ ਕਰਕੇ ਚਲੋ ਤੁਹਾਡਾ ਹੋ ਗਿਆ।
ਹਾਂਜੀ, ਗੱਡੀ ਹੈਵੀ ਕਰਕੇ ਥੋੜ੍ਹਾ ਜਿਹਾ ਬਚਾਅ ਹੋ ਗਿਆ। ਹਾਂਜੀ
ਮਤਲਬ ਇਹ ਜੇ ਛੋਟੀ ਗੱਡੀ ਤੇ ਜਾਂ ਅਗਰ ਮੋਟਰਸਾਈਕਲ ਡਿੱਗਦਾ ਤਾਂ ਨੁਕਸਾਨ ਜ਼ਿਆਦਾ ਹੋ ਸਕਦਾ।
ਹਾਂਜੀ ਹਾਂਜੀ ਭਾਜੀ, ਬਹੁਤ ਜ਼ਿਆਦਾ ਜੀ। ਇਹਦੇ ਪ੍ਰਸ਼ਾਸਨ ਨੂੰ ਵੇਖਣਾ ਚਾਹੀਦਾ ਇਹੋ ਜਿਹੀਆਂ ਗੱਲਾਂ ਦਾ।
ਫਿਲਹਾਲ ਜਿਹੜਾ ਮਤਲਬ ਤੁਹਾਡੇ ਕਿੰਨੇ ਜਾਣੇ ਇਸ ਗੱਡੀ ਦੇ ਵਿੱਚ?
ਅਸੀਂ ਤਿੰਨ ਜਣੇ ਸੀ ਭਾਜੀ।
ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ?
ਜਾਨੀ ਮਾੜੀਆਂ ਮੋਟੀਆਂ ਸੱਟਾਂ ਲੱਗੀਆਂ ਜੇ, ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਕੀ ਪ੍ਰਸ਼ਾਸਨ ਕੀ ਮੰਗ ਕਰਦੇ?
ਪ੍ਰਸ਼ਾਸਨ ਨੂੰ ਇਹੀ ਕਰਦੇ ਆ ਜੀ, ਇਹ ਨਾਲ ਧਿਆਨ ਦੇਣਾ ਚਾਹੀਦਾ। ਜਿਹੜੀ ਅੱਗ ਲੱਗਦੀ ਆ ਇਹਨਾਂ ਰੁੱਖਾਂ ਦੇ ਵਿੱਚ, ਥੱਲਿਓਂ ਸੜ ਜਾਂਦੇ, ਉੱਤੋਂ ਅੜੇ ਰਹਿੰਦੇ ਆ ਜੀ, ਤੇ ਇਹ ਜਦੋਂ ਹਵਾ ਆਉਂਦੀ ਹੈ, ਹਨੇਰ ਆਉਂਦਾ ਵਾ, ਰੋਡ ਦੇ ਉੱਤੇ ਕ੍ਰਾਸਿੰਗ ਹੁੰਦੀ ਆ ਜਦੋਂ, ਤੇ ਉਹ ਡਿੱਗ ਪੈਂਦੇ ਆ ਇਹ।
ਮਤਲਬ ਕਿੰਨਾ ਟਾਈਮ ਹੋ ਗਿਆ ਹੁਣ ਤੱਕ ਤੁਹਾਡੇ ਤੱਕ ਕੋਈ ਜੰਗਲਾਤ ਜਾਂ ਕੋਈ ਪ੍ਰਸ਼ਾਸਨ ਅਧਿਕਾਰੀ ਪਹੁੰਚਿਆ ਤੁਹਾਡੇ ਤੱਕ?
ਨਹੀਂ, ਅਜੇ ਤੱਕ ਕੋਈ ਨਹੀਂ ਜੇ ਨਿਕਲੇ।
ਕੋਈ ਐਂਬੂਲੈਂਸ ਜਾਂ ਰੋਡ ਤੇ ਕੋਈ ਮਤਲਬ ਇੱਥੋਂ ਦਾ ਲਾਗੇ ਲੋਕਲ ਪੈਂਦਾ ਕਸਬਾ ਪੈਂਦਾ ਕਰ ਲਓ, ਕੋਈ ਇੱਥੇ ਮਤਲਬ ਐਂਬੂਲੈਂਸ ਜਾਂ ਕੋਈ ਡਾਕਟਰ ਅਜੇ ਤੱਕ ਕੋਈ ਪਹੁੰਚਿਆ?
ਨਹੀਂ ਨਹੀਂ, ਅਜੇ ਤੱਕ ਕੋਈ ਨਹੀਂ ਆਇਆ। ਇੱਦਾਂ ਰੋਡ ਹੀ ਬਲੌਕ ਹੋਇਆ ਜੇ ਸਾਰਾ, ਤੇ ਆਵਾਜਾਈ ਇੱਥੇ ਰੁਕ ਰਹੀ ਆ। ਲੋਕ ਉਹੀ ਆ ਰਹੇ ਆ ਜਿਹੜੇ ਵੇਖ ਰਹੇ ਆ, ਬਸ ਉਹੀ ਰੁਕ ਰਹੇ ਆ।
ਕਿੰਨਾ ਟਾਈਮ ਹੋ ਗਿਆ?
ਇਹ ਅੱਧਾ ਘੰਟਾ ਹੋ ਗਿਆ ਜਾਨੂੰ ਇਹ ਕੰਮ।
ਮਤਲਬ ਅਜੇ ਤੱਕ ਕੋਈ
ਕੁਛ ਨਹੀਂ ਜੀ, ਕੋਈ ਨਹੀਂ ਆਇਆ ਜੀ,
ਮਤਲਬ ਕਿ ਪ੍ਰਸ਼ਾਸਨ ਅਧਿਕਾਰੀ ਨੇ ਕੋਈ ਪਹੁੰਚ ਨਹੀਂ ਕੀਤੀ?
ਕੋਈ ਨਹੀਂ ਜੀ ਮੰਗ, ਕੋਈ ਨਹੀਂ ਆਇਆ।
ਲੱਗਦਾ ਨਹੀਂ ਪ੍ਰਸ਼ਾਸਨ ਨੇ ਕੋਈ ਬਹੁਤ ਵੱਡੀ ਲਾਪਰਵਾਹੀ ਕੀਤੀ ਹੈ?
ਹਾਂਜੀ ਹਾਂਜੀ, ਇਹ ਬਹੁਤ ਵੱਡੀ ਲਾਪਰਵਾਹੀ ਹੈ ਜੀ।